ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਤੇ ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਤੇ ਅੱਜ ਆਪਾਂ ਇੱਕ ਤੁਹਾਡੇ ਲਈ ਖਾਸ ਜਾਣਕਾਰੀ ਹੈ ਕਿਸਾਨ ਭਰਾਵਾਂ ਦੇ ਲਈ, ਜਿਹੜੇ ਕਿ ਭਾਰੀ ਮਿੱਟੀ ਦੇ ਵਾਹਣ ਹੈ, ਜਿਵੇਂ ਕਹਿ ਦਿੰਦੇ ਆਪਾਂ ਜੀਰੀ ਵਾਲੇ ਵਾਹਣ ਹੈ। ਇਹ ਆਪਾਂ ਥੋੜ੍ਹਾ ਜਿਹਾ ਲਾਲਚ ਜ਼ਰੂਰ ਕਰ ਜੰਨੇ ਆ ਬਾਈ, ਵੀ ਆਪਾਂ ਰੌਣੀ ਨਹੀਂ ਕਰਨੀ। ਰੌਣੀ ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਅੱਪੜ ਥਾਂ ਦੇ ਵਿੱਚ ਆਪਾਂ ਕਰਾਂਗੇ ਰੌਣੀ ਤਾਂ ਆਪਾਂ ਨੂੰ 10 ਦਿਨਾਂ ਦੇ ਵਿੱਚ ਦੀ ਟਰੈਕਟਰ ਚਲਾਉਣ ਨੂੰ ਮਿਲ ਜੂ। ਉਹਦੇ ਵਿੱਚ ਆਪਾਂ ਉਹਦੇ 'ਚ ਟਰੈਕਟਰ ਚਲਾ ਸਕਦੇ ਹਾਂ 8 ਦਿਨਾਂ ਵਿੱਚ ਦੀ, ਇੱਕ ਹਫ਼ਤੇ ਤੋਂ ਵੱਧ ਆ ਜਾਂਦੀ ਹੈ ਜੇ ਆਪਾਂ ਅੱਪੜ ਥਾਂ ਦੇ ਵਿੱਚ, ਜੇ ਕਿਸੇ ਵੀ ਭਰਾ ਨੇ ਗੱਠਾਂ ਬਣਾਈਆਂ ਅਤੇ ਜਾਂ ਪਰਾਲੀ ਚੱਕੀ ਆਪਾਂ, ਅਤੇ ਉਹਦੇ ਵਿੱਚ ਆਪਾਂ ਪਾਣੀ ਲਾ ਸਕਦੇ ਹਾਂ, ਰੌਣੀ ਕਰਕੇ ਬੀਜੋ ਬਾਈ। ਅਤੇ ਜੇ ਤੁਸੀਂ ਰੌਣੀ ਨਹੀਂ ਕਰਨੀ, ਖੜ੍ਹੇ ਝੋਨੇ ਦੇ ਵਿੱਚ ਹੀ ਆਪਾਂ ਰੌਣੀ ਕਰਨੀ, ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਹੋ ਗਿਆ ਸੀ। ਅਤੇ ਆਹ ਮੈਂ ਤੁਹਾਨੂੰ ਵੀਡੀਓ ਦੱਸੀ ਸੀ ਉਦੋਂ, ਆਹ ਵੀਡੀਓ ਦੇਖੋ ਤੁਸੀਂ ਬਾਈ। ਆਪਾਂ ਇਹਦੀ ਇੱਕ ਮਹੀਨਾ ਹੋ ਗਿਆ ਸੀ ਬਾਈ ਝੋਨੇ ਦੇ ਵਿੱਚ ਪਾਣੀ ਲੱਗੇ ਨੂੰ, ਅਤੇ ਮੇਰਾ ਖਿਆਲ ਆ ਵੀ ਅਸੀਂ 14 ਤੇ 13 ਅਕਤੂਬਰ ਨੂੰ ਅਸੀਂ ਪਾਣੀ ਲਾ ਕੇ ਬੰਦ ਕਰਿਆ ਸੀਗਾ, ਅਤੇ ਅਸੀਂ ਬਿਜਾਈ ਕਰੀ ਆ ਬਾਈ ਜੀ 14 ਨਵੰਬਰ ਨੂੰ। ਦੇਖੋ ਤੁਸੀਂ, ਪੂਰਾ ਇੱਕ ਮਹੀਨਾ ਹੋ ਗਿਆ ਤੇ ਆਪਾਂ ਚੁੰਝੂ ਹਲ ਮਾਰ ਕੇ ਤੇ ਰੂਟਾਵੀਟਰ ਮਾਰ ਕੇ ਉੱਤੋਂ ਦੀ ਸੁਹਾਗਾ ਲਾ ਕੇ ਤੇ ਬਿਜਾਈ ਕਰਤੀ। ਥੋੜ੍ਹੀ ਜਿਹੀ ਗਲਤੀ ਜ਼ਰੂਰ ਰਹਿ ਗਈ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਬਿਜਾਈ ਕਰਨੀ ਹੈ, ਵੈਸੇ ਤਾਂ ਕਣਕ ਬਹੁਤ ਸੋਹਣੀ ਉੱਗੀ ਹੈ, ਇਹ ਨਹੀਂ ਵੀ ਕਣਕ ਨਹੀਂ ਉੱਗੀ। ਕਣਕ ਦੇਖੋ ਤੁਹਾਨੂੰ, ਇਹ ਥੋੜ੍ਹੀ ਜਿਹੀ ਧੁੱਪ ਬਾਹਲੀ ਕਰੜੀ, ਇਸ ਕਰਕੇ ਆਪਾਂ ਨੂੰ ਦਿਖਾਈ ਘੱਟ ਦਿੰਦਾ ਬਾਈ। ਆਹ ਦੇਖੋ, ਕਣਕ ਬਹੁਤ ਸੋਹਣੀ ਉੱਗ ਰਹੀ ਹੈ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਆਹ ਦੇਖ, ਹਰਿਆਵਲ ਮਾਰਦੀ ਵਾਹਣ 'ਚ। 10 ਦਿਨਾਂ ਨੂੰ ਦੇਖਿਓ ਤੁਸੀਂ, ਤੁਹਾਨੂੰ ਦਿਖਾਵਾਂਗੇ ਵੈਸੇ ਵੈਸੇ ਆਪਾਂ ਕਣਕ ਸਾਰੀ ਵੀ ਕਿਵੇਂ ਰਿਹਾ ਹੈ, ਜਿਹੜੇ ਆਪਾਂ ਖੜ੍ਹੇ ਝੋਨੇ 'ਚ ਰੌਣੀ ਕਰੀ ਸੀਗੀ। ਵੀ ਬਾਹਲਾ ਲੇਟ ਨਾ ਕਰਿਓ, ਜਿਹੜਾ ਇੱਕ ਮਹੀਨੇ ਦਾ ਗੈਪ ਪੈ ਜਾਂਦਾ ਨਾ, ਬਹੁਤ ਜ਼ਿਆਦਾ, ਕਿਉਂਕਿ ਇੱਕ ਤਾਂ ਧੁੱਪ ਬਹੁਤ ਜ਼ਿਆਦਾ ਕਰੜੀ ਪੈਂਦੀ ਹੈ। ਇਸ ਕਰਕੇ ਇੱਕ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਬੀਜ ਪਾਇਆ ਬਾਈ ਜੀ 40 ਕਿੱਲੋ, 40 ਰੌਣੀ ਦੇ ਵਿੱਚ ਪਾਇਆ ਤੇ 40 ਆਪਾਂ ਇਹਦੇ ਵਿੱਚ ਪਾਇਆ, ਤੇ ਅੱਧਾ ਕੁ ਬੀਜ ਆਪਾਂ ਪਾਇਆ ਸੀ 38 ਕਿੱਲੋ, ਉਹ ਪੂਰੀ ਅਗੇਤੀ ਬੀਜੀ ਹੋਈ ਹੈ। ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਆਪਾਂ ਕਿੰਨੇ ਦਿਨਾਂ ਦੀ ਹੋਊਗੀ ਉਹ। ਤੇ ਇਹਦੇ ਵਿੱਚ ਬੀਜ ਆਪਾਂ 45 ਕਿੱਲੋ ਪਾਓ ਜੇ ਮਸ਼ੀਨ ਨਾਲ ਬਿਜਾਈ ਕਰਨੀ ਹੈ, 45 ਤੇ 46 ਕਿੱਲੋ ਬੀਜ ਪਾਵਾਂਗੇ ਥੋੜ੍ਹਾ ਜਿਹਾ ਖੁਸ਼ਕ ਵਾਹਣ ਦੇ ਵਿੱਚ ਤੇ ਵਧੀਆ ਰਹੂਗਾ ਬਾਈ। ਬੀਜ ਨਾ ਘੱਟ ਪਾਓ, ਜੇ ਬਾਹਲਾ ਹੀ ਖੁਸ਼ਕ ਹੈ ਤਾਂ 47, 48 ਕਿੱਲੋ ਬੀਜ ਤੁਸੀਂ ਕਰੋ ਯਾਰ।
ਤੇ ਉਸ ਤੋਂ ਬਾਅਦ ਆਪਾਂ ਬਾਈ ਜੀ ਇਹਦੇ ਵਿੱਚ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰਕੇ ਦੇਖੀ ਹੈ, ਕਿਉਂਕਿ ਵਾਹਣ ਵੈਸੇ ਬਹੁਤ ਸਾਫ਼ ਹੋਇਆ। ਪਹਿਲੀ ਵਾਰ ਬਿਜਾਈ ਕਰੀ ਹੈ ਬਾਈ ਆਪਾਂ, ਤੇ ਵਾਹਣ ਬਾਕੀ ਬਹੁਤ ਘੈਂਟ ਬਣਾਤਾ ਬਾਈ ਨੇ ਜਮਾਂ। ਓੜੇ ਵੀ ਜਮਾਂ ਯਾਰ ਗਾਜ ਵਾਂਗੂ ਕੱਢੇ ਆ ਸਿੱਧੇ, ਤੇ ਗੱਲਬਾਤ ਜਮਾਂ ਟਿਕਾਣੇ ਲਾਤੀ। ਗੱਲ ਕਰ, ਇਹ ਗੱਲ ਇਸ ਤਰ੍ਹਾਂ ਬਾਈ ਜੀ, ਆਪਾਂ ਇਹਨੂੰ ਖੁਸ਼ਕ ਵਾਹਣ ਦੇ ਵਿੱਚ ਨਾ ਬੀਜੋ ਕਦੇ ਵੀ। ਸੁਪਰ ਸੀਡਰ ਦੀ ਬਿਜਾਈ ਹੈ ਜਿਹੜੀ, ਆਪਾਂ ਗਿੱਲ ਦੇ ਵਿੱਚ ਹੀ ਬੀਜੋ, ਠੀਕ ਹੈ ਜੀ। ਇਹਨੂੰ ਆਪਾਂ ਪਾਣੀ ਲਾਇਆ ਸੀਗਾ ਬਾਈ 16 ਨਵੰਬਰ ਨੂੰ, ਤੇ ਇੱਕ ਲੱਗਿਆ ਸੀਗਾ ਬਾਈ, ਬਸ ਦੋਵਾਂ ਕੱਟਾਂ 'ਚ ਲੱਗ ਗਿਆ ਸੀ ਪਾਣੀ, ਜਿਹੜਾ ਸੁਪਰ ਸੀਡਰ ਦੀ ਬਿਜਾਈ ਕਰੀ ਹੈ। ਦੂਜਾ ਨੰਬਰ ਆਪਾਂ ਇਹਨੂੰ 20 ਤਰੀਕ ਨੂੰ ਵਾਹ ਸਕਦੇ ਸੀਗੇ ਬਾਈ ਵਾਹਣ, ਇਹ ਤਵੀਆਂ ਨਾਲ ਲਾ ਲਓ ਤੁਸੀਂ, ਵੈਸੇ ਤਵੀਆਂ ਨਾਲ ਵਾਹ ਦਿੰਦੇ 20 ਤਰੀਕ ਨੂੰ, ਥੋੜ੍ਹਾ ਜਿਹਾ ਗਿੱਲ ਜ਼ਰੂਰ ਜ਼ਿਆਦਾ ਰਹਿੰਦੀ। ਤਾਂ ਇਸ ਕਰਕੇ ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ ਬਾਈ, ਅੱਪੜ ਥਾਂ ਦੇ ਵਿੱਚ ਆਪਾਂ ਇਹ ਲਾਇਆ ਸੀਗਾ ਪਾਣੀ, ਗੱਠਾਂ ਬਣਾ ਕੇ ਐਵੇਂ ਜ਼ਿਕਰ ਹੀ ਪਾਣੀ ਲਾਤਾ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ 16 ਨਵੰਬਰ ਦਾ ਪਾਣੀ ਲੱਗਿਆ ਬਾਈ, ਤੇ 22 ਨਵੰਬਰ ਨੂੰ ਆਪਾਂ ਇਹਦੀ ਬਿਜਾਈ ਕਰਤੀ। ਆਹ ਦੇਖੋ ਤੁਸੀਂ, ਦੇਖੋ ਜੀ। ਤੇ ਬਾਕੀ ਤੁਹਾਨੂੰ ਇਹਦੀ ਉਗਰਾਈ ਦੱਸਾਂਗੇ ਆਪਾਂ ਕਿਵੇਂ ਦਾ ਰਿਹਾ ਰਿਜ਼ਲਟ ਇਹਦਾ। ਆਹ ਦੇਖੋ, ਬਿਜਾਈ ਬਹੁਤ ਸੋਹਣੇ ਤਰੀਕੇ ਦੇ ਨਾਲ ਕਰੀ ਹੈ। ਇੱਕ ਮਹੀਨਾ ਹੋ ਗਿਆ ਰੌਣੀ ਨੂੰ ਖੁਸ਼ਕ ਵਾਹਣ ਦੇ ਵਿੱਚ। ਇਹਦਾ ਇਹ ਬੈਨੀਫਿਟ ਹੈ ਬਾਈ, ਜੇ ਆਪਾਂ ਵਾਹ ਕੇ ਰੌਣੀ ਕਰਾਂਗੇ ਤਾਂ ਵੱਤ ਨਹੀਂ ਆਉਂਦੀ ਡਾਕਰ ਵਾਹਣ ਦੀ। ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ, ਥੋੜ੍ਹਾ ਖੁਸ਼ਕ ਨੂੰ ਆਪਾਂ ਪਾਣੀ ਵੀ ਲਾ ਸਕਦੇ ਹਾਂ, ਥੋੜ੍ਹਾ ਜਿਹਾ ਪਾਣੀ ਛੇਤੀ ਲਾ ਦਾਂਗੇ, ਠੀਕ ਹੈ ਨਾ ਬਾਈ। ਆਹ ਦੇਖੋ, ਕਣਕ ਉੱਗਰੀ ਬਹੁਤ ਸੋਹਣੀ ਹੈ। ਗੱਲ ਕਰ ਬੀਜ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਪਾ ਦਈਏ ਇਸ ਕਰਕੇ। ਵੈਸੇ ਜਿਵੇਂ ਜਿਵੇਂ ਡਾਰ ਹੋਊ, ਆਪਾਂ ਤੁਹਾਨੂੰ ਵੀਡੀਓ ਹੋਰ ਵੀ ਦਿਖਾਵਾਂਗੇ ਵੀ ਕਿਵੇਂ ਦਾ ਰਿਹਾ ਰਿਜ਼ਲਟ ਆਪਣੇ ਕੋਲੇ 40 ਕਿਲੋ ਬੀਜ ਦੇ ਨਾਲ ਹੀ।
ਤੇ ਲਓ ਮਿੱਤਰੋ, ਆਹ ਆਪਾਂ ਰੌਣੀ ਕਰਕੇ ਬੀਜਿਆ ਸੀ ਵਾਹਣ। ਇਹ ਆਪਾਂ 5 ਅਕਤੂਬਰ ਦੀ ਕਣਕ ਬੀਜੀ ਹੋਈ ਹੈ ਤੇ ਬਾਬੇ ਦੀ ਕਿਰਪਾ ਨਾਲ ਅਗੇਤੀ ਦਾ ਫਰਕ ਜ਼ਰੂਰ ਹੁੰਦਾ। ਇਹਦੇ 'ਚ ਆਪਾਂ ਜਮਾਂ 40 ਕਿੱਲੋ ਵੀ ਨੈੱਟ ਹੀ ਪਾਇਆ ਬਾਈ। ਤੇ ਇੱਕ ਐਸੇ ਤਰ੍ਹਾਂ ਦੀ ਹੈ ਜਿਹਦੇ ਵਿੱਚ ਆਪਾਂ 38 ਕਿੱਲੋ ਵੀ ਪਾਇਆ। ਤੁਸੀਂ ਦੱਸ ਨਹੀਂ ਸਕਦੇ ਵੀ ਕਿੰਨਾ, ਵੀ ਤੁਸੀਂ ਤਾਂ ਸਮਝੋਗੇ ਵੀ 50 ਕਿੱਲੋ ਵੀ ਪਾਇਆ। ਸਪੈਸ਼ਲ ਕਰਨਾਲ ਤੋਂ ਆਪਾਂ ਬੀਜ ਲਿਆ ਕੇ ਬੀਜਿਆ ਸੀ, ਉਹਦੀ ਵੀਡੀਓ ਆਪਾਂ ਬਸ 2-4 ਦਿਨਾਂ ਵਿੱਚ ਦੀ ਆ ਜੂਗੀ ਤੁਹਾਡੇ ਕੋਲ। ਆਹ ਦੇਖੋ ਬਈ, ਮਾਰੋ ਨਿਗਾਹ। ਇਹ ਕਹਿੰਦੇ ਆ ਵੀ ਜਿਹੜੀ ਅਗੇਤੀ ਹੈ ਉਹਦੇ 'ਚ ਆਪਾਂ ਰੌਣੀ ਕਰ ਸਕਦੇ ਹਾਂ। ਜੇ ਆਪਣੇ ਬਈ ਜੀਰੀ ਅਕਤੂਬਰ ਦੇ ਮਹੀਨੇ 'ਚ ਕੱਟੀ ਜਾਂਦੀ ਹੈ ਤਾਂ ਆਪਾਂ ਉਹਦੀ ਰੌਣੀ ਕਰਕੇ ਬੀਜੋ, ਤੇ ਜੇ ਆਪਣੇ ਕੋਲੇ ਲੇਟ ਹੈ ਤੇ ਉਹਦੀ ਆਪਾਂ ਖੜ੍ਹੇ ਝੋਨੇ 'ਚ ਰੌਣੀ ਕਰ ਸਕਦੇ ਹਾਂ। ਜੇ ਇੱਕ ਮਹੀਨੇ ਦੀ ਆਪਾਂ ਰੌਣੀ ਰੱਖ ਕੇ ਨਹੀਂ ਰਹਿ ਸਕਦੀ ਬਈ, ਬਾਹਲੇ ਹੀ ਡਾਕਰਵਾਨ 'ਚ ਰਹਿ ਸਕਦੀ ਹੈ, ਨਹੀਂ ਨਹੀਂ ਰਹਿ ਸਕਦੀ। ਤੇ ਬੀ ਉਹਦੇ 'ਚ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਪਾ ਸਕਦੇ ਹਾਂ। ਦੇਖੋ ਜੀ, ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਕਰਿਓ ਮੇਰਾ ਵੀਰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਬਈ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋਗੇ ਤਾਂ ਆਪਣਾ ਵੀ ਹੌਸਲਾ ਹੁੰਦਾ ਯਾਰ ਵੀ ਭਰਾ ਆਪਾਂ ਨੂੰ ਸਪੋਰਟ ਕਰਦੇ, ਤਾਂ ਆਪਾਂ ਜ਼ਰੂਰ ਵੀਡੀਓ, ਕੰਮ ਦੀ ਵੀਡੀਓ ਜ਼ਰੂਰ ਪਾਇਆ ਕਰੀਏ। ਇਸ ਕਰਕੇ ਕਹਿੰਦੇ ਤੁਹਾਨੂੰ। ਲਓ ਜੀ, ਅੱਜ ਦੀ ਵੀਡੀਓ ਇੱਥੋਂ ਤੱਕ ਹੀ, ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।